ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਖੜ੍ਹੇ ਆ ਵਕਤ ਆਪਾਂ ਵੈਸੇ ਪਿੰਡ ਧੀਮਾਨ ਦਮੋਦਰ ਦੇ, ਧੀਮਾਨ ਪਿੰਡ ਦੇ ਵਿੱਚ ਖੜ੍ਹੇ ਆ। ਤਾਂ ਗੱਲ ਆਪਾਂ ਇੱਕ ਮੱਝ ਦੀ ਕਰਾਂਗੇ ਜਿਹੜੀ ਹੈ ਤਾਂ ਆਪਣੇ ਤੋਂ ਦੂਰੀ ਤੇ ਆ। ਇਹ ਵੀ ਚਲੋ ਮੱਝਾਂ ਜਿਹੜੀਆਂ ਇਹ ਬਣ ਚੁੱਕੀਆਂ ਨੇ, ਬਾਕੀ ਉਹ ਮੱਝ ਆਪਣੇ ਤੋਂ ਦੂਰੀ ਪਿੰਡ ਹੀ ਚੌਧਰੀਵਾਲ, ਇੱਧਰ ਬਟਾਲੇ ਤੋਂ ਪਰਲੀ ਸਾਈਡ ਹੀ ਪੈ ਜਾਂਦਾ ਵਾ, ਰੰਗਨ ਨੰਗਰ ਦੇ ਲਾਗੇ ਚਾਗੇ ਚੌਧਰੀਵਾਲ ਪਿੰਡ ਹੈ। ਉੱਥੇ ਆਪਣੇ ਕੋਲ ਜਾ ਨਹੀਂ ਹੋਇਆ ਹੈਗਾ ਤੇ ਬ੍ਰਦਰ ਉਹਨਾਂ ਦੇ ਇੱਥੇ ਆ, ਉਹ ਤੁਹਾਨੂੰ ਦੱਸਣਗੇ ਗੱਲਬਾਤ ਕਿ ਮੱਝ ਕਿੰਨੀ ਕੁ ਵਾਰੀ ਬਣੀ ਬੁਣੀ, ਕਿਉਂਕਿ ਦਵਾਈ ਕਰਨ ਗਿਆ ਸੀ ਉੱਥੇ ਮੈਂ, ਤਾਂ ਟੀਕਾ ਵੀ ਮੈਂ ਖੁਦ ਹੀ ਕਰਕੇ ਆਇਆ ਸੀ ਤੇ ਉਹਨਾਂ ਨੇ ਚੈੱਕ ਕਰਾਈ ਹੈ, ਪਿੱਛੋਂ ਰਿਜ਼ਲਟ ਆਇਆ ਵਾ ਤੇ ਦੱਸਣਗੇ ਤੁਹਾਨੂੰ। ਜਦੋਂ ਉਹਨਾਂ ਨੇ ਮੈਨੂੰ ਮੈਸੇਜ ਦਿੱਤਾ ਕਿ ਚਲੋ ਚੈੱਕ ਕਰਾਈ ਆ ਤੇ ਵਧੀਆ ਰਿਜ਼ਲਟ ਆ ਗਿਆ ਵਾ। ਰਿਪੀਟਰ ਹੀ ਕਾਫੀ ਵੱਡੀ ਰਿਪੀਟਰ ਸੀ ਮੱਝ ਤੇ ਅਣਗਿਣਤ ਟੀਕੇ ਲੱਗੇ ਸੀ ਉਹਨਾਂ ਨੂੰ, ਤੇ ਦੱਸਣਗੇ ਤੁਹਾਨੂੰ ਇੱਕ ਵਾਰੀ ਜ਼ਰੂਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇੱਕ ਵਾਰੀ ਜਿੱਥੇ ਆਪਣੀ ਸਿਸਟਰ ਜੀ ਆ, ਉਹਨਾਂ ਪਿੰਡ ਕਿਹੜਾ ਦੱਸ ਦਿਓ ਮਾੜਾ ਜਿਹਾ ਉਹਨਾਂ ਦਾ।
ਉਹਨਾਂ ਦਾ ਪਿੰਡ ਹੈਗਾ ਜੀ ਚੌਧਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ। ਤੇ ਉਹਨਾਂ ਕੋਲ ਮੱਝ ਸੀ, 2 ਸਾਲ ਹੋਏ ਸੂਈ ਨੂੰ, ਬਣਦੀ ਨਹੀਂ ਸੀ।
ਸਹੀ ਹੈ ਜੀ।
ਤੇ ਬੜੇ ਡਾਕਟਰਾਂ ਕੋਲ ਟੀਕੇ ਭਰਾਏ, ਗੱਲ ਨਹੀਂ ਬਣਦੀ। ਫਿਰ
ਕਿੰਨਾ ਟਾਈਮ ਹੋ ਗਿਆ ਇਹਨੂੰ?
2 ਸਾਲ ਹੋ ਗਏ ਸੂਈ ਨੂੰ।
2 ਸਾਲ ਹੋ ਗਏ ਇਹਨੂੰ।
ਹਾਂਜੀ।
ਤੇ ਆਂਹਦੇ ਗਿਣਤ ਟੀਕੇ ਤੇ ਬੜੇ ਲੱਗੇ ਹਨਾ ਉਹਨੂੰ?
ਦੋ ਤਿੰਨ ਵਾਰ, ਪੰਜ ਛੇ ਵਾਰ ਟੀਕੇ ਲਵਾਏ, ਪਰ ਨਹੀਂ ਗੱਲ ਬਣਦੀ। ਤੇ ਫਿਰ ਢਿੱਲੋਂ ਸਾਹਿਬ ਸਾਡੇ ਕੋਲ ਇੱਥੇ ਧੀਮਾਨ ਆਉਂਦੇ ਸੀ। ਫਿਰ ਅਸੀਂ ਇਹਨਾਂ ਨਾਲ ਸੰਪਰਕ ਕਰਕੇ ਉੱਥੇ ਭੇਜਿਆ ਇਹਨਾਂ ਨੂੰ।
ਸਹੀ ਹੈ ਜੀ।
ਇਹ ਜਾ ਕੇ ਉੱਥੇ ਦਵਾਈ ਭਰ ਕੇ ਤੇ ਬਾਅਦ ਚ ਟੀਕੇ ਭਰ ਕੇ ਆਏ ਤੇ ਰਿਜ਼ਲਟ ਬਿਲਕੁਲ 100% ਨਿਕਲਿਆ, ਮੱਝ ਸੂਣ ਵਾਲੀ ਨਿਕਲੀ।
ਤੁਸੀਂ ਇਹ ਦੱਸਿਓ ਕਿ ਇੱਕ ਦਿਨ ਦਵਾਈ ਕਰਕੇ ਆਏ ਤੇ ਇੱਕੋ ਦਿਨ ਹੀ ਟੀਕੇ ਕਰਨ ਗਿਆ ਸੀ ਨਾ ਮੈਂ ਉੱਥੇ?
ਹਾਂਜੀ, ਹਾਂਜੀ, ਇੱਕ ਵਾਰੀ ਦਵਾਈ ਭਰਨ ਗਏ, ਦੂਸਰੀ ਵਾਰ ਫਿਰ ਟੀਕੇ ਭਰ ਕੇ ਆਏ।
ਤੇ ਰਿਜ਼ਲਟ ਆ ਚੁੱਕਾ ਉਹਦਾ?
ਰਿਜ਼ਲਟ ਆ ਚੁੱਕਾ, ਸੂਣ ਵਾਲੀ ਹੈ ਮੱਝ।
ਤੇ ਖੁਸ਼ ਹੀ ਪੂਰੇ ਹੋ?
ਹਾਂਜੀ, ਹਾਂਜੀ, ਪੂਰੇ ਖੁਸ਼ ਸੀ।
ਕਿਉਂਕਿ ਵੇਖੋ ਆਪਣੇ ਕੋਲ ਜਾ ਨਹੀਂ ਹੋਇਆ, ਦੂਰੀ ਥੋੜ੍ਹੀ ਜਿਹੀ ਹੈ ਨਾ।
ਹਾਂਜੀ।
ਤੇ ਤੁਹਾਡਾ ਫਰਜ਼ ਹੀ ਚਲੋ ਹਨਾ, ਤੁਸੀਂ ਭੇਜਿਆ ਸੀ।
ਬੜਾ ਧੰਨਵਾਦ। ਤੇ ਡਾਕਟਰ ਸਾਹਿਬ ਜਦੋਂ ਦੇ ਸਾਡੇ ਕੋਲ ਆਉਂਦੇ ਆ, ਸਾਡੀਆਂ ਮੱਝਾਂ ਵੀ ਸਾਰੀਆਂ ਇਹਨਾਂ ਕੋਲ ਹੀ ਬਣਦੀਆਂ। ਇੱਕ ਝੋਟੀ ਸਾਡੇ ਕੋਲ, ਉਹ ਵੀ ਨਹੀਂ ਬਣਦੀ, ਉਹ ਵੀ ਇਹਨਾਂ ਨੇ ਬਣਾਈ ਆ।
ਉਹ ਝੋਟੀ ਕਿਹੜੀ? ਆਹ ਝੋਟੀ ਸੀ ਨਾ?
ਹਾਂਜੀ, ਹਾਂਜੀ।
ਆਹ ਝੋਟੀ ਸੀ ਉਹ ਵਾਲੀ, ਇਹ ਵੀ ਰਿਪੀਟਰ ਸੀ।
ਆਹ ਗਾਈ ਵੀ ਇਹਨਾਂ ਟੀਕਾ ਭਰਿਆ ਤੇ ਇਹ ਵੀ ਰਿਜ਼ਲਟ 100%।
ਮਤਲਬ ਆਲੇ ਦੁਆਲੇ ਜਿਵੇਂ ਆਪਾਂ ਟੀਕੇ ਟੂਕੇ ਕੀਤੇ ਆ, ਰਿਜ਼ਲਟ ਕਿਵੇਂ ਆ? ਚਲੋ ਉਹ ਤੇ ਮੱਝ ਗੱਭਣ ਹੋ ਗਈ, ਸਹੀ ਆ, ਬਾਕੀ ਰਿਜ਼ਲਟ ਕਿਵੇਂ ਆ?
ਇੱਕ ਸਾਡੇ ਪਿੰਡ ਹੋਰ ਗਾਈ ਸੀ, ਉਹ ਨਹੀਂ ਬਣਦੀ। ਸਰਦਾਰ ਮਨਜੀਤ ਸਿੰਘ।
ਸਹੀ ਆ, ਦੱਸੋ, ਦੱਸੋ।
ਪੁੱਤਰ ਪ੍ਰੀਤਮ ਸਿੰਘ। ਹਾਂਜੀ। ਉਹਨਾਂ ਦੀ ਸੀ। ਉਹਨਾਂ ਨੂੰ ਡਾਕਟਰ ਸਾਹਿਬ ਨੇ ਦਵਾਈ ਭਰ ਕੇ ਤੇ 20 ਦਿਨਾਂ ਬਾਅਦ ਟੀਕਾ ਲਾਇਆ, ਉਹ ਵੀ ਸੂਣ ਵਾਲੀ ਨਿਕਲੀ। ਉਹਨਾਂ ਨੇ ਵਧਾਈਆਂ ਦਿੱਤੀਆਂ ਸਾਨੂੰ। ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ, ਉਹਨਾਂ ਨੂੰ ਉੱਥੇ ਸੱਦ ਕੇ ਉੱਥੇ ਵੀਡੀਓ ਬਣਾਉਂਦੇ ਆ ਉਹਨਾਂ ਦੀ ਵੀ।
ਨਹੀਂ, ਚਲੋ ਤੁਸੀਂ ਗੱਲਬਾਤ ਕਰ ਲਈ ਹੈ, ਤੁਸੀਂ ਫਰਜ਼ ਨਿਭਾਤਾ, ਇੰਨਾ ਹੀ ਬਹੁਤ ਆ। ਇੱਥੇ ਆਪਾਂ ਸਮਾਪਤੀ ਕਰਨੀ ਆ। ਤੇ ਦੂਜੀ ਗੱਲ ਇਹ ਆ ਕਿ ਮੰਨ ਲਓ ਜੇ ਨਾ ਜਾਂਦੇ ਉੱਥੇ ਤਾਂ ਕੰਮ ਚੱਲਦਾ ਰਹਿਣਾ ਜਾਂ ਤਾਂ ਮੱਝ ਵੇਚਦੇ ਫਿਰ?
ਮੁਸ਼ਕਲ ਸੀ ਕੰਮ, ਫਿਰ ਤੋਂ ਨਾ ਵੇਚਣੇ ਲਾਈ ਸੀ, ਉਹ ਤਾਂ ਆਂਹਦੇ ਸੀ ਵੇਚ ਹੀ ਦੇਣੀ ਆ ਆਪਾਂ, ਸਾਨੂੰ ਕੋਈ ਗਾਈ ਗੁਈ ਲੱਭ ਦਿਓ।
ਅੱਛਾ ਜੀ।
ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਕੋਲ ਡਾਕਟਰ ਸਾਹਿਬ ਢਿੱਲੋਂ ਸਾਹਿਬ ਹੈਗੇ ਆ, ਇੱਕ ਵਾਰ ਸਾਨੂੰ ਟਰਾਈ ਕਰਕੇ ਵੇਖਣ ਦਿਓ।
ਪਿੱਠ ਨਹੀਂ ਲੱਗਣ ਦਿੱਤੀ ਤੁਹਾਡੀ, ਵੇਖ ਲਓ ਮੈਂ।
ਹਾਂਜੀ, ਹਾਂਜੀ।
ਸਹੀ ਹੈ ਜੀ।
ਹਾਂ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। Thank you doctor ਸਾਹਿਬ ਤੁਹਾਡਾ ਬਹੁਤ।
ਧੰਨਵਾਦ ਤੁਹਾਡਾ ਜੀ ਗੱਲਬਾਤ ਕਰਨ ਲਈ। ਚੰਗਾ ਜੀ, ਸਤਿ ਸ੍ਰੀ ਅਕਾਲ। ਤੇ ਬਾਕੀ ਦੱਸਿਓ ਜ਼ਰੂਰ ਮੇਰੇ ਭਰਾ ਜੋ ਵੀ ਆ ਗੱਲਬਾਤ। ਤੇ ਚੌਧਰੀਵਾਲ ਦੂਰੀ ਤੇ ਆ ਥੋੜ੍ਹਾ ਜਿਹਾ ਆਪਣੇ ਤੋਂ, ਗਰਮੀ ਬੜੀ ਆ ਤੇ ਕੰਮਕਾਰ ਆਪਣਾ ਬਿਜੀ, ਤਾਂ ਕਰਕੇ ਜਾ ਨਹੀਂ ਹੋਇਆ। ਤੇ ਨਾਲੇ ਉੱਥੇ ਆਪਣੇ ਨਾਲ ਗੱਲਬਾਤ ਕਰਨ ਲਈ ਕੋਈ ਅਗਲੇ ਬੰਨੇ ਨਹੀਂ ਹੈਗਾ, ਇਹ ਕਰਕੇ ਬ੍ਰਦਰ ਦੀ ਸਪੋਰਟ ਲੈਣੀ ਪਈ, ਕਿਉਂਕਿ ਇਹਨਾਂ ਨੇ ਹੀ ਭੇਜਿਆ ਸੀ, ਇਹਨਾਂ ਦੀ ਗੱਲਬਾਤ ਸੀ। ਤੇ ਬਾਕੀ ਆਪਣਾ ਕੰਮ ਹੀ ਕਿ ਪਿੱਠ ਨਹੀਂ ਲੱਗਣ ਦੇਣੀ ਹੈਗੀ। ਬਾਕੀ ਚਲੋ ਮਿਹਰ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਵਾ, ਆੜੇ ਦੁਆਲੇ ਕੰਮ ਜਿਹੜਾ ਉਹ ਕੱਢ ਦਿੰਦਾ ਸਾਡੇ ਹੱਥੋਂ। ਤੇ ਇੱਕ ਛੋਟੀ ਜਿਹੀ ਵੀਡੀਓ ਲਾਈਕ ਪਿਆਰ ਜ਼ਰੂਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰ ਦਿਓ ਮੇਰੇ ਭਰਾ ਸਾਰੇ। ਚੰਗਾ ਜੀ, ਸਤਿ ਸ੍ਰੀ ਅਕਾਲ।